ਕਹਿੰਦੇ ਜੇ ਪੰਜਾਬ ਵਿੱਚ ਰਹਿ ਕੇ ਪ੍ਰਵਾਸੀ ਗਲਤੀਆਂ ਕਰ ਰਹੇ ਨੇ, ਕੀ ਤੁਹਾਡੇ ਪੰਜਾਬੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਰਗੇ ਦੇਸ਼ਾਂ ਵਿੱਚ ਜਾ ਕੇ ਗਲਤੀਆਂ ਨਹੀਂ ਕਰਦੇ? ਇਹ ਸੋਚ ਰੱਖਣ ਵਾਲੇ ਨੂੰ ਮੈਂ ਕਹਿਣਾ ਕਿ ਵੀਡੀਓ ਦੇ ਐਂਡ ਤੱਕ ਬਣੇ ਰਹੋ, ਸਾਰੀ ਗੱਲ ਲੌਜਿਕ ਨਾਲ ਕਰੂੰਗਾ। ਹਾਂਜੀ ਦੋਸਤੋ, ਲੱਖੇ ਸਿਧਾਣੇ ਹੋਰਾਂ ਨੇ ਚੀਕ ਚੀਕ ਕੇ ਆਪਣਾ ਗਲਾ ਬਿਠਾ ਲਿਆ ਕਿ ਪੰਜਾਬੀਓ ਬਚੋ, ਇਹਨਾਂ ਭਈਆਂ ਤੋਂ ਬਚੋ, ਇਹਨਾਂ ਨੂੰ ਪੰਜਾਬ ਵਿੱਚੋਂ ਕੱਢੋ, ਨਾ ਹੀ ਕੋਈ ਸਮਾਨ ਖਰੀਦੋ ਤੇ ਨਾ ਹੀ ਇਹਨਾਂ ਤੋਂ ਕੰਮ ਕਰਾਓ ਕੋਈ ਤੇ ਨਾ ਹੀ ਇਹਨਾਂ ਨੂੰ ਬਾਹਲਾ ਮੂੰਹ ਲਾਓ, ਘਰਾਂ ਤੱਕ ਤਾਂ ਬਿਲਕੁਲ ਨਾ ਵੜੋ। ਪਰ ਨਹੀਂ, ਸਾਡੇ ਪੰਜਾਬੀਆਂ ਨੇ ਇਹਨਾਂ ਨੂੰ ਇੰਨਾ ਸਿਰ ਉੱਪਰ ਚਾੜ੍ਹਿਆ ਕਿ ਸਾਡੇ ਸਿਰਾਂ ਵਿੱਚ ਹੀ ਗਲੀਆਂ ਕਰਨ ਲੱਗੇ। ਕਦੇ ਖਬਰ ਆਉਂਦੀ ਹੈ ਚਾਰ ਪ੍ਰਵਾਸੀਆਂ ਨੇ ਮਿਲ ਕੇ ਇੱਕ ਪੰਜਾਬੀ ਮੁੰਡੇ ਨੂੰ ਖਤਮ ਕਰਤਾ, ਕਦੇ ਖਬਰ ਆਉਂਦੀ ਹੈ ਦੋ ਪ੍ਰਵਾਸੀਆਂ ਨੇ ਮਿਲ ਕੇ ਇੱਕ ਔਰਤ ਦਾ ਕਰ ਕੀਤਾ ਹੈ, ਕਦੇ ਖਬਰ ਆਉਂਦੀ ਹੈ ਕਿ ਦੋ ਤਿੰਨ ਪ੍ਰਵਾਸੀਆਂ ਨੇ ਮਿਲ ਕੇ ਪੰਜਾਬੀਆਂ ਦੀ ਲੁੱਟਾਂ ਖੋਹਾਂ ਕੀਤੀਆਂ, ਕਦੇ ਘਰਾਂ ਵਿੱਚੋਂ ਚੋਰੀ ਦੀ ਖਬਰ ਆਉਂਦੀ ਹੈ, ਕਦੇ ਕੋਈ ਖਬਰ ਆਉਂਦੀ ਹੈ। ਹੁਣ ਹਾਲ ਹੀ ਦੇ ਵਿੱਚ ਤੁਸੀਂ ਇਹ ਖਬਰ ਦੇਖੀ ਹੋਣੀ ਕਿ ਇੱਕ 5 ਸਾਲ ਦੇ ਮਾਸੂਮ ਬੱਚੇ ਨਾਲ ਇਹਨਾਂ ਪ੍ਰਵਾਸੀਆਂ ਨੇ ਕਿੰਨਾ ਜ਼ੁਲਮ ਕੀਤਾ ਹੈ। ਤੇ ਨਾ ਹੀ ਮੈਥੋਂ ਇਹ ਗੱਲ ਦੱਸੀ ਜਾ ਰਹੀ ਹੈ ਕਿ ਮੈਂ ਤੁਹਾਨੂੰ ਕਿਵੇਂ ਦੱਸਾਂ। ਤੇ ਲੋਕ ਹਲੇ ਵੀ ਕੰਪੈਰੀਜ਼ਨ ਕਰ ਰਹੇ ਨੇ ਕਿ ਜੇ ਪੰਜਾਬ ਵਿੱਚ ਭਈਏ ਆ ਗਏ ਤਾਂ ਸਾਡੇ ਜਵਾਕ ਕੈਨੇਡਾ, ਅਮਰੀਕਾ ਜਾਂਦੇ ਨਹੀਂਗੇ, ਉੱਥੇ ਗਲਤੀਆਂ ਕਰਦੇ ਨਹੀਂਗੇ। ਹਾਂ, ਮੈਂ ਮੰਨਦਾ ਕਿ ਗਲਤੀਆਂ ਕਰਦੇ ਨੇਗੇ। ਹੁਣ ਇੱਕ ਟਰੱਕ ਡਰਾਈਵਰ ਤੋਂ ਗਲਤੀ ਹੋਈ ਹੈ, ਉਹਦੀ ਸਜ਼ਾ ਕਿੰਨੀ ਵੱਡੀ ਹੋਈ ਹੈ? ਸਾਡੇ ਪੰਜਾਬ ਦੇ ਵਿੱਚ ਕਿਹੜੇ ਰੂਲ ਤੇ ਰੈਗੂਲੇਸ਼ਨਸ ਨੇ, ਤੁਸੀਂ ਮੈਨੂੰ ਦੱਸੋ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਇਹੋ ਜਿਹੀ ਘਟਨਾਵਾਂ ਪ੍ਰਵਾਸੀਆਂ ਨੇ ਪੰਜਾਬ ਵਿੱਚ ਆ ਕੇ ਪਤਾ ਨਹੀਂ ਕਿੰਨੀ ਕਰ ਦਿੱਤੀਆਂ ਤੇ ਸਾਡੀ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ। ਜੇਕਰ ਹਿਮਾਚਲ ਵਿੱਚ ਜਾ ਕੇ ਸਾਡਾ ਪੰਜਾਬੀ ਕੋਈ ਗਲਤੀ ਕਰਦਾ ਤਾਂ ਸਾਰਾ ਹਿਮਾਚਲ ਇਕੱਠਾ ਹੋ ਜਾਂਦਾ ਹੈ, ਕੰਗਨਾ ਰਣੌਤ ਵਰਗਿਆਂ ਦੇ ਰਿਪਲਾਈ ਆ ਜਾਂਦੇ ਆ। ਤੇ ਸਾਡੀ ਸਰਕਾਰ ਕੀ ਹੈ? ਚੁੱਪ। ਤੁਸੀਂ ਹਿਮਾਚਲ ਵਿੱਚ ਜਾ ਕੇ ਇੱਕ ਬਿਸਵਾ ਨਹੀਂ ਲੈ ਸਕਦੇ ਤੇ ਉਧਰੋਂ ਸਾਡੇ ਵੱਲ ਕਿੰਨੀਆਂ ਜ਼ਮੀਨਾਂ, ਕਿੰਨੇ ਹੀ ਘਰ ਉਹ ਖਰੀਦ ਰਹੇ ਨੇ। ਸਾਡੇ ਇਹੋ ਜਿਹਾ ਸਿਸਟਮ ਕਿਉਂ ਨਹੀਂ ਬਣਦਾ? ਸਾਡੇ ਇਹੋ ਜਿਹੇ ਕਾਨੂੰਨ ਕਿਉਂ ਨਹੀਂ ਬਣਦੇ? ਤੇ ਆਹ ਜਵਾਬ ਉਹਨਾਂ ਲਈ ਜਿਹੜੇ ਕਹਿੰਦੇ ਨੇ ਜੇ ਪੰਜਾਬ ਦੇ ਵਿੱਚ ਪ੍ਰਵਾਸੀ ਆਉਂਦੇ ਨੇ ਤਾਂ ਪੰਜਾਬ ਦੇ ਵਿੱਚੋਂ ਵੀ ਮੁੰਡੇ ਕੁੜੀਆਂ ਕੈਨੇਡਾ, ਅਮਰੀਕਾ ਜਾਂਦੇ ਨੇ। ਹਾਂ, ਮੈਂ ਮੰਨਦਾ ਕਿ ਪੰਜਾਬ ਦੇ ਸਟੂਡੈਂਟਸ ਜਾਂ ਕੋਈ ਹੋਰ ਲੋਕ ਕੈਨੇਡਾ, ਅਮਰੀਕਾ ਜਾਂਦੇ ਨੇ, ਪਰ ਉੱਥੇ ਜਾਂਦੇ ਕਿਵੇਂ ਨੇ, ਕਿੰਨੇ ਪੈਸੇ ਲੱਗਦੇ ਨੇ? ਕਿ ਜੇਕਰ ਕੋਈ ਪ੍ਰਵਾਸੀ ਪੰਜਾਬ ਦੇ ਵਿੱਚ ਆਉਂਦਾ, ਉਹ ਪੈਸੇ ਦੇ ਕੇ ਆਉਂਦਾ? ਨਹੀਂ। ਸਾਡਾ 30 30, 35 35 ਲੱਖ ਰੁਪਏ ਲੱਗ ਜਾਂਦਾ ਜੇ ਅਸੀਂ ਕਿਸੇ ਹੋਰ ਕੰਟਰੀ ਦੇ ਵਿੱਚ ਜਾਣਾ। ਤੇ ਦੂਜੀ ਗੱਲ, ਪੰਜਾਬ ਦੇ ਵਿੱਚੋਂ ਕੋਈ ਵੀ ਸਟੂਡੈਂਟ ਕਿਸੇ ਕੰਟਰੀ ਜਾਂਦਾ ਤਾਂ ਸਭ ਤੋਂ ਪਹਿਲਾਂ ਪੁਲਿਸ ਇਨਕੁਆਇਰੀ ਹੁੰਦੀ ਆ, ਇਹ 'ਤੇ ਕੋਈ ਕੇਸ ਤਾਂ ਨਹੀਂ ਹੈਗਾ, ਇਹ ਬੰਦਾ ਡਿਫਾਲਟਰ ਤਾਂ ਨਹੀਂ ਹੈਗਾ। ਇਹਨਾਂ ਤੇ ਕਿਹੜੀ ਇਨਕੁਆਇਰੀ ਹੁੰਦੀ ਆ? ਕਿੰਨੇ ਹੀ ਬਦਮਾਸ਼ ਕ੍ਰਿਮੀਨਲ ਪੰਜਾਬ ਦੇ ਵਿੱਚ ਐਂ ਘੁੰਮ ਰਹੇ ਨੇਗੇ, ਇਹਨਾਂ ਤੇ ਕੋਈ ਕਾਰਵਾਈ ਨਹੀਂ। ਗਲਤੀਆਂ ਇਕੱਲੀਆਂ ਸਰਕਾਰਾਂ ਦੀ ਨਹੀਂ ਹੈਗੀਆਂ, ਸਾਡੇ ਲੋਕਾਂ ਦੀ ਵੀ ਨੇ ਜਿਹੜੇ ਇਹਨਾਂ ਨੂੰ ਆਪ ਸਿਰ ਚਾੜ੍ਹਦੇ ਨੇ। ਤੁਸੀਂ ਆਪਣੇ ਪੰਜਾਬੀਆਂ ਦੀ ਕੰਮ ਕਰਾਉਣ ਲੱਗ ਜਾਓ, ਆਪਣੇ ਪੰਜਾਬੀਆਂ ਦੀ ਖਾਣ ਪੀਣ ਲੱਗ ਜਾਓ, ਇਹਨਾਂ ਦਾ ਕੰਮ ਆਪ ਹੀ ਘਟ ਜਾਊਗਾ।